ਨਵਜੋਤ ਕੌਰ ਸਿੱਧੂ ਕਿਹਨਾਂ ਨੂੰ ਮਿਲ ਕੇ ਆਉਂਦੇ ਆ, ਕਿਹਨਾਂ ਨੂੰ ਨਹੀਂ ਮਿਲ ਕੇ ਆਉਂਦੇ, ਉਹਨਾਂ ਦਾ ਨਿੱਜੀ ਅਧਿਕਾਰ ਹੈ। ਉਹ ਗਡਕਰੀ ਸਾਹਿਬ ਨੂੰ ਮਿਲਣ, ਕਿਸੇ ਨੂੰ ਮਿਲਣ, ਇਹ ਤੇ ਉਹ ਹੀ ਦੱਸ ਸਕਦੇ ਆ ਕਿ ਉਹਦੀ ਪੋਲੀਟੀਕਲ ਮਨਸ਼ਾ ਕੀ ਹੈ। ਪਰ ਜੋ ਹਾਲਾਤ ਚੱਲਦੇ ਆ, ਜੋ ਪੋਲੀਟੀਕਲ ਪੰਜਾਬ ਦੇ ਵਿੱਚ ਹੋ ਰਿਹਾ, ਉਹਦੇ ਤੋਂ ਲਾਜ਼ਮੀ ਲੋਕ ਸ਼ੱਕ ਕਰਨਗੇ ਕਿ ਬੀਜੇਪੀ ਦੇ ਨੇੜੇ ਜਾ ਰਹੇ ਆ। ਸਮਝਦੇ ਕਿ ਨਹੀਂ ਗੱਲ? ਹਾਲਾਂ ਉਹ ਕਹਿੰਦੇ ਕਿ ਮਤਲਬ ਮੈਂ ਵੀ ਮਤਲਬ ਦੇਖਿਆ ਸੀਗਾ ਕਿ ਉਹ ਕਹਿੰਦੇ ਕਿ ਮੈਂ ਧੰਨਵਾਦ ਕਰਨ ਗਈ, ਪਰ ਧੰਨਵਾਦ ਕਾਹਦਾ ਕਰਨ ਗਏ? ਅੰਮ੍ਰਿਤਸਰ ਲਈ ਕੀ ਵਿਸ਼ੇਸ਼ ਦਿੱਤਾ ਗਡਕਰੀ ਨੇ?
ਹੂੰ
ਸਰ, ਅੰਮ੍ਰਿਤਸਰ ਲਈ ਕਿਹੜੀ ਚੀਜ਼ ਵਿਸ਼ੇਸ਼ ਗਡਕਰੀ ਨੇ ਦਿੱਤੀ ਹੈ ਜਿਹਦੇ ਲਈ ਸਾਡੀ ਭੈਣ ਉਹਦਾ ਧੰਨਵਾਦ ਕਰਨ ਗਈ?
ਹੂੰ
ਕੋਈ ਦਿੱਤੀ ਹੈ ਤਾਂ ਦੱਸੋ।
ਉਹ ਕਹਿੰਦੇ ਨੇ ਜੀ ਅਸੀਂ ਉਹਨਾਂ ਨੇ ਸਾਡੇ ਦਰਦ ਨੂੰ ਸਮਝਿਆ, ਅਹ, ਉਸ ਕਰਕੇ ਮੈਂ ਉਹਨਾਂ ਦਾ।
ਕਿਹੜੇ ਦਰਦ ਨੂੰ? ਦਰਦ ਦੱਸਣਾ, ਕਿਹੜਾ ਦਰਦ?
ਉਹ ਕਹਿੰਦੇ ਸ਼ਿਵਾਲਿਕ ਦੀ ਪਹਾੜੀਆਂ ਦਾ ਸੀ, ਇਸ ਤੋਂ ਇਲਾਵਾ ਫਲਾਈਓਵਰ ਦੀ ਉਹਨਾਂ ਨੇ ਮੇਰੀ ਮੰਗ ਮੰਨ ਲਈ ਕਿ ਅਸੀਂ ਬਣਾ ਦਾਂਗੇ।
ਯਾਰ ਬੜਾ ਧੰਨਵਾਦ ਪਹਿਲਾਂ ਕਰ ਦੇਣਗੇ, ਜੇ ਬਣਾਇਆ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਐਸਟੀਮੇਟ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਸਮਝਦੇ ਕਿ ਨਹੀਂ ਗੱਲ? ਤੁਸੀਂ ਪਹਿਲਾਂ ਹੀ ਧੰਨਵਾਦ ਕਰੀ ਜਾਂਦੇ ਹੋ। ਪਹਿਲਾਂ ਯਾਰ ਗਡਕਰੀ ਸਾਹਿਬ ਕੋ ਦੇਣ ਤੇ ਹੀ ਪਹਿਲਾਂ ਦੇ ਲਓ, ਫਿਰ ਤੇ ਜਦੋਂ ਉਹਨਾਂ ਦਾ ਧੰਨਵਾਦ ਕਰਨਾ ਬਣਦਾ, ਜੇ ਕੋਈ ਮੰਤਰੀ ਸਾਡੇ ਫੇਵਰ 'ਚ ਕਰਦਾ ਤੇ ਕੋਈ ਗੱਲ ਨਹੀਂ।
ਹੂੰ ਹੂੰ
ਪਰ ਮੇਰਾ ਖਿਆਲ ਹੈ ਵੀ ਧੰਨਵਾਦ ਦੇ ਕਾਰਨ ਕੋਈ ਹੋਰ ਨੇ।
ਨਹੀਂ, ਕੀ ਹੈ, ਖੁੱਲ ਕੇ ਦੱਸੋ, ਮਨਸ਼ਾ ਕੀ ਲੱਗਦੀ ਹੈ ਤੁਹਾਨੂੰ, ਕੀ ਮਨਸ਼ਾ ਲੱਗਦੀ ਹੈ?
ਨਹੀਂ ਨਹੀਂ, ਖੋਲ ਕੇ ਨਹੀਂ, ਨਹੀਂ ਨਹੀਂ, ਪੋਲੀਟੀਕਲੀ ਵੇਖੋ, ਮੈਂ ਤਾਂ ਮਤਲਬ ਜੋ ਉਹਨਾਂ ਦਾ ਚੱਲ ਰਿਹਾ ਕਾਂਗਰਸ ਦਾ ਕਲਚਰ, ਜੇ ਇਸ ਸਮੇਂ ਪੋਲੀਟੀਕਲ ਇਹੋ ਜਿਹੇ ਹਾਲਾਤਾਂ ਦੇ ਵਿੱਚ ਕੋਈ ਬੰਦਾ ਕਿਸੇ ਦੂਜੀ ਪਾਰਟੀ ਦੇ ਲੀਡਰਾਂ ਨੂੰ ਮਿਲਦਾ ਤੇ ਲਾਜ਼ਮੀ ਉਹਦਾ ਮਤਲਬ ਜਿਹੜਾ ਲੋਕ ਅਰਥ ਜਿਹੜੇ ਹੋਰ ਲੈਣਗੇ।
ਸ਼ਾਮਲ ਹੋਣ ਦੀ।
ਸਮਝਦੇ ਕਿ ਨਹੀਂ ਗੱਲ? ਪਰ ਜਦੋਂ ਗਡਕਰੀ ਸਾਹਿਬ ਕੁਝ ਦੇ ਦੇਣਗੇ ਅੰਮ੍ਰਿਤਸਰ ਨੂੰ ਵਿਸ਼ੇਸ਼ ਪੈਕੇਜ, ਤੇ ਉਹ ਮਤਲਬ ਸਾਡੀ ਭੈਣ ਜਿੰਨੀ ਉਹਦਾ ਮਰਜ਼ੀ ਧੰਨਵਾਦ ਕਰੇ, ਸਾਨੂੰ ਕੀ ਇਤਰਾਜ਼ ਹੈ?
ਪਰ ਤੁਹਾਨੂੰ ਲੱਗਦਾ ਕਿ ਕੋਈ ਇਹ ਪਲਟੀ ਵੱਜ ਰਹੀ ਹੈ, ਕੁਝ ਹੋ ਰਿਹਾ ਕੋਈ ਏਦਾਂ ਦਾ?
ਨਹੀਂ ਨਹੀਂ, ਤੁਹਾਨੂੰ ਵੀ ਲੱਗਦਾ ਕਿ ਦਾਲ ਦੇ ਵਿੱਚ ਕੁਝ ਰਿੱਝ ਰਿਹਾ।
ਹੂੰ
ਹਾਂ, ਕੱਲਾ ਮੈਨੂੰ ਨਹੀਂ ਲੱਗਦਾ, ਪਰ ਤੁਸੀਂ ਉੱਦਾਂ ਹੀ ਮੇਰੇ ਕੋਲ ਪੁੱਛਣਾ ਚਾਹੁੰਦੇ ਹੋ। ਹਾਂ, ਤੁਹਾਨੂੰ ਪਤਾ ਤੁਹਾਡੇ ਹੁੰਦੇ ਅੰਮ੍ਰਿਤਸਰ ਦੀ ਦਾਲ ਰੋਜ਼ ਰਿੱਝਦੀ ਹੈ, ਪੰਜਾਬ ਦੀ ਦਾਲ ਦਾ ਮੀਡੀਆ ਦੇ ਸਾਹਮਣੇ ਰਿੱਝਦੀ ਹੈ, ਕਿੱਥੇ ਰਿੱਝਦੀ ਹੈ?
ਹਾਂਜੀ ਹਾਂਜੀ, ਉਹੀ ਹੂੰ ਹੂੰ
ਇਸ ਕਰਕੇ ਤੁਹਾਨੂੰ ਪਤਾ ਕਿ ਦਾਲ ਰਿੱਝ ਰਹੀ ਆ, ਕੁਛ ਦਾ ਕੁਛ ਕੁਛ ਚੱਲ ਰਿਹਾ।
ਅੱਛਾ।
ਸਮਝਦੇ ਵੀ ਧਰਤੀ ਹਿੱਲ ਰਹੀ ਹੈ ਮਾਲਕੋ, ਕਾਂਗਰਸ ਹਿੱਲ ਰਹੀ ਹੈ। ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਉਹ ਕਿਹਨਾਂ ਨੂੰ ਮਿਲਦੇ ਆ, ਕਿਹਨਾਂ ਨੂੰ ਨਹੀਂ ਮਿਲਦੇ, ਉਹਨਾਂ ਦਾ ਫੈਸਲਾ ਸਾਡਾ ਨਹੀਂ।
ਅੱਛਾ, ਤੁਹਾਨੂੰ ਤਾਂ ਨਹੀਂ ਕੋਈ ਇਹਦਾ, ਅਗਰ ਕਾਂਗਰਸ ਤੋਂ ਬੀਜੇਪੀ ਤੋਂ ਚਲੇ ਜਾਂਦੇ ਤੁਹਾਨੂੰ ਤਾਂ ਨਹੀਂ ਨੁਕਸਾਨ ਜਾਂ ਤੁਹਾਡੇ ਵਾਸਤੇ ਥ੍ਰੈਟ ਤਾਂ ਨਹੀਂ ਹੈ ਨਵਜੋਤ ਕੌਰ ਸਿੱਧੂ?
ਕੋਈ ਸਾਡੇ ਵਾਸਤੇ। ਦੇਖੋ, ਮੈਂ ਕਈ ਵਾਰ ਕਲੀਅਰ ਕੀਤਾ, ਕਈ ਵਾਰ ਮੀਡੀਆ ਤੁਸੀਂ ਪੁੱਛਣ ਲੱਗਦੇ ਅਕਾਲੀ ਬੀਜੇਪੀ ਨਾਲ ਇਕੱਠੇ ਹੋ ਜਾਣ, ਕੋਈ ਕਾਂਗਰਸ ਚੋਂ ਇੱਧਰ ਨਾ ਚੱਲ ਜੇ, ਉੱਧਰ ਨਾ ਚੱਲ ਜੇ, ਸਾਡੇ ਵਾਸਤੇ ਕੋਈ ਖਤਰਾ ਨਹੀਂ। ਸਾਨੂੰ ਪਤਾ ਪੰਜਾਬ ਦੇ ਲੋਕ ਇਹਨਾਂ ਨੂੰ ਰੱਦ ਕਰ ਚੁੱਕੇ ਆ, ਹੁਣੇ ਹੀ ਰੱਦ ਕੀਤਾ ਜੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ, ਤੇ ਆਮ ਆਦਮੀ ਪਾਰਟੀ ਸਤਾਈ ਦੇ ਵਿੱਚ ਦੁਬਾਰਾ ਸਰਕਾਰ ਬਣਾਉਣ ਜਾ ਰਹੀ ਹੈ। ਸਾਡੇ ਵਾਸਤੇ ਲੋਕ ਕੋਈ ਖਤਰਾ ਨਹੀਂ, ਇੱਕ ਦੂਜੇ ਲਈ ਖਤਰਾ ਨੇ, ਸਾਡੇ ਵਾਸਤੇ ਕੋਈ ਖਤਰਾ ਨਹੀਂ। ਇਹ ਤੇ ਇੱਕ ਦੂਜੇ ਵਾਸਤੇ ਖਤਰਾ ਨਹੀਂ। ਕਿੱਥੇ ਜਾਂਦੇ ਆ, ਕਿੱਥੇ ਨਹੀਂ ਜਾਂਦੇ, ਸਾਡੇ ਲਈ ਇਹ ਨਹੀਂ ਹੈ। ਸਾਡੇ ਲਈ ਹੈ ਕਿ ਪੰਜਾਬ ਪੰਜਾਬ ਨੂੰ ਕਿੱਦਾਂ ਬਚਾਉਣਾ।
ਉਹ ਕਹਿੰਦੇ ਸਿੱਧੂ ਸਾਹਿਬ ਹੀ ਬਚਾ ਸਕਦੇ, ਉਹ ਕਲੇਮ ਕਰਦੇ ਆ।
ਚਲੋ ਅਜੇ ਤੋਂ ਆਏ ਵੀ ਨਹੀਂ, ਅਜੇ ਤੋਂ ਲੱਗੇ ਉੱਥੇ ਬੰਬੇ, ਅਜੇ ਤੋਂ ਉੱਥੇ ਆਪਣਾ ਕੰਮ ਕਰ ਰਹੇ, ਤੇ ਪੰਜਾਬ 'ਚ ਭਗਵੰਤ ਮਾਨ ਜੀ ਕਰ ਰਹੇ।
ਹੂੰ ਹੂੰ
ਭਗਵੰਤ ਮਾਨ ਜੀ ਜਿਹੜਾ ਪੰਜਾਬ ਦੇ ਵਿੱਚ ਪੰਜਾਬ ਨੂੰ ਬਚਾਉਣ ਵਾਸਤੇ ਕੰਮ ਕਰ ਰਹੇ, ਅਸੀਂ ਤਾਂ ਉਹਦੇ ਤੇ ਲੱਗੇ।
ਹੂੰ
ਸਰ, ਇਹ ਇਹ ਏਜੰਡਾ ਨਹੀਂ ਹੈ, ਇਹ ਕੋਈ ਪੰਜਾਬ ਦਾ ਏਜੰਡਾ ਨਹੀਂ ਹੈ ਕਿ ਕਾਂਗਰਸੀ ਕੌਣ ਕਿਹਨੂੰ ਮਿਲਦਾ, ਬੀਜੇਪੀ ਦਾ ਲੀਡਰ ਕੌਣ ਕਿਹਨੂੰ ਮਿਲਦਾ। ਪੰਜਾਬ ਦੇ ਮੁੱਦੇ ਹੋਰ ਨੇ, ਪੰਜਾਬ ਦੇ ਵਿਕਾਸ ਦੇ ਮੁੱਦਿਆਂ ਦੇ ਉੱਤੇ ਕੰਮ ਕਰ ਰਿਹਾ ਸਰਦਾਰ ਭਗਵੰਤ ਸਿੰਘ ਮਾਨ। ਇਹ ਪੰਜਾਬ ਦੇ ਮੁੱਦੇ ਦੀ ਕੌਣ ਕਿਹਨੂੰ ਮਿਲਦਾ, ਕੌਣ ਕਿਹਦੇ ਨਾਲ ਚਾਹ ਪੀਂਦਾ, ਕੌਣ ਕਿਹਦੇ ਨਾਲ ਜਾਂਦਾ, ਕੌਣ ਕਿਹੜੀ ਸੜਕੇ ਪੈ ਗਿਆ, ਕੌਣ ਕਿਹੜੇ ਰਾਹ ਪੈ ਗਿਆ, ਇਹ ਕੋਈ ਮੁੱਦਾ ਨਹੀਂ ਹੈ ਪੰਜਾਬ ਦਾ।
ਧਾਲੀਵਾਲ ਸਾਹਿਬ, ਇੱਕ ਬੰਨੇ ਤਾਂ ਬੀਜੇਪੀ ਦੇ ਮੰਤਰੀਆਂ ਨੂੰ ਮਿਲਿਆ ਜਾ ਰਿਹਾ ਤੇ ਦੂਸਰੇ ਬੰਨੇ ਇਹ ਵੀ ਕਿਹਾ ਜਾ ਰਿਹਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸੀਐਮ ਚਿਹਰਾ ਜਿਹੜਾ ਵਾ ਨਵਜੋਤ ਸਿੰਘ ਸਿੱਧੂ ਹੋਣਗੇ।
ਚਲੋ ਕਹਿਣ ਨੂੰ ਕੀ ਆ, ਚੰਗਾ ਚੰਗਾ ਸੁਪਨਾ ਲੈ ਰਹੇ ਹੋ, ਹਸੀਨ ਸੁਪਨਿਆਂ ਨਾਲ ਜ਼ਿੰਦਗੀ ਜਿਊਣੀ ਬਹੁਤ ਵਧੀਆ, ਪਰ ਫੈਸਲਾ ਪੰਜਾਬ ਦੇ ਲੋਕਾਂ ਨੇ ਕਰਨਾ ਕਿ ਉਹਨਾਂ ਦਾ ਸੀਐਮ ਕੌਣ ਹੋਊਗਾ। ਪੰਜਾਬ ਦੇ ਲੋਕ ਡਿਸਾਈਡ ਕਰਨਗੇ ਸਰ ਕਿ ਪੰਜ ਸਾਲ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕਿਹੜੇ ਕੰਮ ਕੀਤੇ ਆ। ਉਹ ਵਿਕਾਸ ਦੇ ਕੰਮ ਲੈ ਕੇ ਲੋਕਾਂ ਕੋਲ ਜਾਵਾਂਗੇ, ਪੰਜਾਬ ਦੀ ਜਨਤਾ ਕੋਲ ਜਾਵਾਂਗੇ, ਪੰਜਾਬ ਦੀ ਜਨਤਾ ਤੈਅ ਕਰੂਗੀ ਕਿ ਸੀਐਮ ਕਿਹਨੇ ਹੋਣਾ। ਸਾਡੇ ਜਾਂ ਤੁਹਾਡੇ ਜਾਂ ਕਿਸੇ ਦੇ ਸੁਪਨਿਆਂ ਦੇ ਨਾਲ ਸੀਐਮ ਨਹੀਂ ਬਣਦੇ, ਲੋਕ ਸੀਐਮ ਬਣਾਉਂਦੇ ਆ।
ਧਾਲੀਵਾਲ ਸਾਹਿਬ, ਆਮ ਆਦਮੀ ਪਾਰਟੀ ਭ੍ਰਿਸ਼ਟਾਚਾਰ ਦੀ ਗੱਲ ਕਰਦੀ ਹੈ। ਕੱਲ ਇੱਕ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ ਭ੍ਰਿਸ਼ਟਾਚਾਰ ਦੇ ਕਰਦੇ। ਕਾਰਨ ਕੀ ਹੈ ਔਰ ਕੀ ਲੱਗਦਾ ਤੁਹਾਨੂੰ?
ਤੁਸੀਂ ਆਪੇ ਕਹਿ ਰਹੇ ਹੋ ਕਿ ਭ੍ਰਿਸ਼ਟਾਚਾਰ ਕਰਕੇ ਕੀਤਾ, ਇਸੇ ਕਰਕੇ ਕੀਤਾ ਹੋਏਗਾ।
ਹਾਂਜੀ, ਪਰ ਖਤਮ ਕਿਉਂ ਨਹੀਂ ਹੋ ਰਿਹਾ ਭ੍ਰਿਸ਼ਟਾਚਾਰ?
ਅੱਗੇ ਕਦੀ ਐਸਐਸਪੀ ਸਸਪੈਂਡ ਹੋਈ? ਦੱਸ, ਕਦੀ ਹੋਏ? ਕਦੀ ਅੱਗੇ
ਨਹੀਂ,
ਆਹ ਪਿਛਲੀ ਵਾਰੀ ਹੋਇਆ ਸੀ ਐਸਐਸਪੀ ਜਿਹੜੇ ਜਿਹੜੇ ਹੜ੍ਹ ਵਾਲੇ
ਹੋਏ ਕਿ ਨਹੀਂ ਹੋਏ? ਪਹਿਲਾਂ ਪਹਿਲਾਂ ਦੱਸੋ, ਐਕਸ਼ਨ ਕਰ ਰਿਹਾ ਕਿ ਭਗਵੰਤ ਮਾਨ, ਇਹ ਦੱਸੋ ਤੁਸੀਂ।
ਪਰ ਲਾਪਰਵਾਹੀ ਕੀ ਹੈਗੀ ਹੈ?
ਨਹੀਂ
ਕੀ ਹੈ,
ਗੱਲ ਉਹ
ਨਹੀਂ,
ਕਿੱਥੇ
ਖੁਲਾਸਾ ਕਰੋ, ਲਾਪਰਵਾਹੀ ਕੀ ਹੈ?
ਦੇਖੋ, ਮੈਂ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ, ਪਝੱਤਰ ਸਾਲ ਹੋ ਗਏ ਦੇਸ਼ ਦਾ ਆਜ਼ਾਦ ਹੋਏ ਨੂੰ।
ਮਿਲੀ ਭੁਗਤ ਕਿੱਥੇ ਹੈ?
ਪਝੱਤਰ ਸਾਲਾਂ ਦੇ ਵਿੱਚ ਕਾਂਗਰਸੀ ਅਕਾਲੀਆਂ ਨੇ ਇਹਦੀਆਂ ਜੜ੍ਹਾਂ 'ਚ ਤੇਲ ਦੇ ਦਿੱਤਾ। ਇਹਦੇ 'ਚ ਬਹੁਤ ਸਾਰੇ ਚੰਗੇ ਅਧਿਕਾਰੀ ਵੀ ਨੇ, ਬਹੁਤ ਸਾਰੇ ਕਰਪਟ ਅਧਿਕਾਰੀ ਵੀ ਨੇ। ਸਮਝੇ ਕਿ ਨਹੀਂ ਗੱਲ? ਚੰਗੇ ਅਧਿਕਾਰੀ ਉਹ ਨੇ ਜਿਹੜੇ ਲੋਕਾਂ ਲਈ ਕੰਮ ਕਰਦੇ ਆ, ਰੋਜ਼ ਇਮਾਨਦਾਰੀ ਨਾਲ ਕੰਮ ਕਰਦੇ ਆ, ਵਧੀਆ, ਉਹਨਾਂ ਦਾ ਮਾਨ ਸਨਮਾਨ ਵੀ ਹੋ ਰਿਹਾ। ਪਰ ਜੇ ਕਿਤੇ ਕੋਈ ਅਧਿਕਾਰੀ ਇਦਾਂ ਦਾ ਕੰਮ ਕਰਦਾ ਕਿ ਉਹਦੇ ਖਿਲਾਫ ਕੋਈ ਕਰਪਸ਼ਨ ਦੀ ਸ਼ਿਕਾਇਤ ਮਿਲਦੀ ਹੈ, ਤੇ ਲਾਜ਼ਮੀ ਸਰਦਾਰ ਭਗਵੰਤ ਸਿੰਘ ਮਾਨ ਨੂੰ।
ਨਹੀਂ, ਕੀ ਕੀ ਲਾਪਰਵਾਹੀ ਤੁਸੀਂ ਵਰਡ ਲਿਖਿਆ ਆਰਡਰ ਦੇ ਵਿੱਚ ਸਰਕਾਰ ਨੇ ਲਾਪਰਵਾਹੀ, ਲਾਪਰਵਾਹੀ ਕੀ ਹੈਗੀ ਹੈ?
ਉਹ ਤੇ ਤੁਸੀਂ ਪੜ੍ਹ ਲਿਆ ਸਰ, ਸਰ ਤੁਸੀਂ ਪੜ੍ਹ ਲਿਆ ਸਾਰਾ, ਸਾਰੀ ਜਨਤਾ ਨੂੰ ਪਤਾ ਲੱਗ ਗਿਆ ਕਿ ਕਿਹੜੇ ਕੇਸ ਦੇ ਵਿੱਚ ਉਹ ਸਸਪੈਂਡ ਹੋਇਆ।
ਜਨਤਾ ਜਨਤਾ ਸੁਣਨਾ ਚਾਹੁੰਦੀ ਹੈ।
ਸਸਪੈਂਡ ਤੇ ਸਰ ਤਾਂ ਹੀ ਕੀਤਾ ਜਾਂਦਾ ਕਿ ਅਫਸਰ ਨੂੰ, ਇਸ ਲੈਵਲ ਦੇ ਅਫਸਰ ਨੂੰ, ਕਿ ਉਹਨੇ ਕੋਈ ਵੱਡੀ ਕੁਤਾਹੀ ਕੀਤੀ ਹੈ।
ਹੂੰ
ਕੋਈ ਛੋਟੀ ਕੁਤਾਹੀ ਨਾਲ ਐਡੇ ਵੱਡੇ ਲੈਵਲ ਦਾ ਅਫਸਰ ਨਹੀਂ ਸਸਪੈਂਡ ਹੁੰਦਾ।
ਜਨਤਾ ਜਾਣਨਾ ਚਾਹੁੰਦੀ ਕੋਤਾਹੀ ਕੀ ਹੋਈ ਹੈ ਉਹਦੇ ਵਿੱਚ।
ਮੈਂ ਸਾਰਾ ਤੇ ਆ ਗਿਆ ਯਾਰ, ਜਨਤਾ ਮੇਰੇ ਕੋਲ ਕੀ ਜਾਣਨਾ ਚਾਹੁੰਦੀ? ਸਾਰਾ ਕੁਝ ਤੇ ਸੋਸ਼ਲ ਮੀਡੀਆ ਤੇ ਅੱਜ ਅਖਬਾਰਾਂ ਭਰੀਆਂ ਪਈਆਂ, ਤੇ ਆਪਾਂ ਕਾਹਦੀ ਜੋੜਦੇ?
ਅੱਛਾ, ਕੁਝ ਹੋਰ ਵੀ ਲੋਕਾਂ ਦੇ ਨਾਮ ਆ ਰਹੇ ਨੇ, ਪ੍ਰਾਈਵੇਟ ਲੋਕਾਂ ਦੇ, ਉਹਨਾਂ ਬਾਰੇ ਕੀ
ਸਮਾਜ ਸੇਵਕ ਨੇ ਜਿਵੇਂ।
ਚਾਹੇ ਪ੍ਰਾਈਵੇਟ ਬੰਦਾ, ਚਾਹੇ ਪੋਲੀਟੀਕਲ ਬੰਦਾ, ਚਾਹੇ ਕੋਈ ਬਿਊਰੋਕਰੇਟ ਆ, ਕੋਈ ਵੀ ਹੈ, ਜਿਹੜਾ ਬੰਦਾ ਕਰਪਸ਼ਨ ਵਾਲੇ ਕੇਸ 'ਚ ਸ਼ਾਮਲ ਹੋਊਗਾ ਉਹਦੇ ਖਿਲਾਫ ਕਾਰਵਾਈ ਕਰਾਂਗੇ, ਭਾਵੇਂ ਜੋ ਮਰਜ਼ੀ।
ਜੇਲ੍ਹ ਜਾਣਗੇ ਜੀ?
ਹਾਂਜੀ, ਤੇ ਜੇਲ੍ਹਾਂ ਹੁਣ ਇਹਨਾਂ ਲਈ ਬਣੀਆਂ, ਕਿਹਦੇ ਲਈ ਬਣੀਆਂ?
ਜੇਲ੍ਹ ਜਾਣਗੇ ਜੇਲ੍ਹ?
ਉਹ ਜਿਹੜੇ ਬੰਦੇ ਗਲਤ ਕੰਮ ਕਰਦੇ ਉਹਨਾਂ ਲਈ ਆ।
ਨਹੀਂ, ਪਰ ਜਿਸ ਤਰੀਕੇ ਜਿਸ ਤਰੀਕੇ ਦੇ ਨਾਲ ਕਰਪਸ਼ਨ ਲੈਵਲ ਖੁੱਲਿਆ, ਇਹਨੂੰ ਕਿਵੇਂ ਵੇਖਦੇ ਹੋ?
ਹਾਂ,
ਕਿਉਂਕਿ ਪਹਿਲੀ ਵਾਰ ਹੋਇਆ ਐਡੇ ਵੱਡੇ ਲੈਵਲ ਤੇ ਕਰਪਸ਼ਨ ਖੋਲੀ ਗਈ ਹੋਵੇ।
ਤੁਸੀਂ ਇਸ ਲੈਵਲ ਤੇ ਕਿਉਂ ਨਹੀਂ ਵੇਖਦੇ ਕਿ ਜਿਸ ਵੱਡੇ ਲੈਵਲ ਤੇ ਕਾਰਵਾਈ ਹੋ ਰਹੀ ਹੈ?
ਮੈਂ ਕਾਰਵਾਈ ਹੋਈ ਹੈ, ਮੈਂ ਉਹੀ ਤੁਹਾਨੂੰ ਕਹਿ ਰਿਹਾ ਨਾ, ਕਾਰਵਾਈ ਕਾਬਿਲੇ ਤਾਰੀਫ ਹੈ, ਪਰ ਕਰਪਸ਼ਨ ਥੱਲੇ ਲੈਵਲ ਤੇ ਕਿਵੇਂ ਹੋ ਰਹੀ ਹੈ?
ਸਰ ਮੈਂ ਤੁਸੀਂ ਤੁਸੀਂ ਜਿਹੜੀ ਪੋਜ਼ਿਟਿਵ ਚੀਜ਼ ਜਿਹੜੀ ਸਰ ਜੀ, ਤੁਸੀਂ ਪੋਜ਼ਿਟਿਵ ਚੀਜ਼ ਜਿਹੜੀ ਸਰਕਾਰ ਦੀ ਉਹਨੂੰ ਉਹਨੂੰ ਸਮਝੋ ਕਿ ਇਦਾਂ ਦੀ ਸਰਕਾਰ ਵੀ ਆ ਜਿਹੜੇ ਐਸਐਸਪੀ ਸਸਪੈਂਡ ਕਰ ਦਿੰਦੀ ਆ। ਕੋਈ
ਬੰਗਲਾਦੇਸ਼
ਧਾਲੀਵਾਲ ਸਾਹਿਬ, ਧਾਲੀਵਾਲ
ਨੈਗੇਟਿਵ ਚੀਜ਼ਾਂ ਨਾ ਲਿਆ ਕਰੋ।
ਬੰਗਲਾ
ਹਾਂ,
ਸਾਹਿਬ, ਬੰਗਲਾਦੇਸ਼ ਦੇ ਵਿੱਚ
ਧਾਲੀਵਾਲ ਸਾਹਿਬ, ਬੰਗਲਾਦੇਸ਼ ਦੇ ਵਿੱਚ ਲਗਾਤਾਰ ਹਿੰਦੂਆਂ ਤੇ ਅਤਿਆਚਾਰ ਹੋ
ਭਾਈ ਭਾਈ ਆ ਹਿੰਦੀ ਕਰਨੀ ਹੈ
ਬਹਿ ਜਾਓ, ਬਹਿ ਜਾਓ, ਬਹਿ ਜਾਓ ਧਾਲੀਵਾਲ ਸਾਹਿਬ, ਬੈਠੋ।
ਰਿਹਾ ਲਗਾਤਾਰ ਬੰਗਲਾਦੇਸ਼ ਦੇ ਵਿੱਚ।
ਭਾਈ, ਹਿੰਦੀ ਕਰਨੀ ਹੈ।
ਮੈਂ ਕੱਲ ਵੀ ਕਿਹਾ ਸੀ, ਕਿਤੇ ਵੀ ਮਨੁੱਖਤਾ ਦੇ ਉੱਤੇ ਅਤਿਆਚਾਰ ਹੁੰਦਾ ਪੂਰੀ ਦੁਨੀਆ ਦੇ ਕਿਸੇ ਕੋਨੇ 'ਚ ਅਸੀਂ ਉਹਦੇ ਖਿਲਾਫ ਹੈ।
ਪਰ ਇੱਥੇ ਅਮਰ ਪੰਜਾਬ ਦੇ ਵਿੱਚ ਮੁਸਲਮਾਨ ਬਹੁਤ ਹੈ, ਉਹਨਾਂ ਦੀ ਪੁਸ਼ਟੀ ਕੀਤੀ ਜਾ ਰਹੀ ਹੈ ਬੰਗਲਾਦੇਸ਼ੀ ਹੈ ਜਾਂ ਇੰਡੀਅਨ ਹੈਗੇ ਆ?
ਫਿਰ ਕਦੇ ਸਵਾਲ
ਪੰਜਾਬ ਦੇ
ਜਿਹੜੇ ਪੰਜਾਬ ਦੇ ਵਿੱਚ ਮੁਸਲਮਾਨ ਰਹਿ ਰਹੇ ਆ, ਉਹਨਾਂ ਦੀ ਕਦੀ ਪੁਸ਼ਟੀ ਕੀਤੀ ਸਰਕਾਰ ਨੇ ਵੀ ਇਹ ਬੰਗਲਾਦੇਸ਼ੀ ਹੈ ਜਾਂ ਫਿਰ ਇਹ ਇੰਡੀਅਨ?
ਬੰਗਲਾਦੇਸ਼ੀ ਰਹਿੰਦੇ।
ਇਹ ਕਾਹਦੇ ਲਈ ਲੋੜ ਪਈ, ਕਾਹਦੇ ਲਈ ਲੋੜ ਪਈ ਇਹ ਕਰਨ ਦੀ?
ਜਿੱਦਾਂ ਬੰਗਲਾਦੇਸ਼ ਦੇ ਵਿੱਚ ਅਤਿਆਚਾਰ ਹੋ ਰਹੇ ਆ,
ਮਤਲਬ ਹੀ ਨਹੀਂ, ਜਿਹੜਾ ਬੰਦਾ ਇੱਥੇ ਜੰਮਿਆ ਇੰਡੀਆ ਦੇ ਵਿੱਚ, ਯਾਰ ਇੰਡੀਅਨ ਹੈ
ਇਹ ਆਪਾਂ ਕਿੱਦਾਂ ਕਹਿ ਸਕਦੇ ਸਰ?
ਨਾ, ਕਿੱਦਾਂ ਕਹਿ ਸਕਦੇ?
ਯੂਪੀ ਤੋਂ ਆ ਰਹੇ, ਬਿਹਾਰ ਤੋਂ ਵੀ ਆ ਰਹੇ, ਪ੍ਰਵਾਸੀ ਆ ਰਹੇ ਸਰ।
ਜਿਹੜਾ ਬੰਦਾ ਇੱਥੇ ਜੰਮਿਆ ਸਰ ਜੀ, ਆਪਾਂ ਅੰਮ੍ਰਿਤਸਰ ਦੇ ਮੁਸਲਮਾਨਾਂ ਨੂੰ ਬੰਗਲਾਦੇਸ਼ ਨਾਲ ਕਿੱਦਾਂ ਜੋੜੀ ਜਾਂਦੇ ਯਾਰ?
ਨਹੀਂ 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 ਨਹੀਂ
ਸਵਾਲ ਤੇ ਸਹੀ ਕਰਿਆ ਕਰੋ।
ਯੂਪੀ ਤੋਂ ਆ ਰਹੇ ਸਰ, ਬਾਰਡਰ ਖੁੱਲੇ ਨੇ
ਨਹੀਂ ਉਹਨਾਂ ਕਹਿਣ ਦਾ ਮਤਲਬ ਇਹ ਕਿ ਬਾਹਰੋਂ ਆ ਰਹੇ ਜਿਹੜੇ ਅੰਮ੍ਰਿਤਸਰ 'ਚ, ਇਸ ਤਰ੍ਹਾਂ ਪੰਜਾਬ 'ਚ ਲੋਕ ਬਾਹਰੋਂ ਆ ਰਹੇ।
ਜੇ ਕੋਈ ਬਾਹਰੋਂ ਆਇਆ ਹੋਊਗਾ, ਜੇ ਕੋਈ ਪਤਾ ਲੱਗੂਗਾ ਤਾਂ ਉਹਦੀ ਪੜਤਾਲ ਕਰ ਲਾਂਗੇ, ਪਰ ਇਦਾਂ ਦੀ ਕੋਈ ਗੱਲ ਨਹੀਂ।
ਹਾਂ, ਜਿਸ ਤਰ੍ਹਾਂ ਦੇ ਵਿੱਚ ਆ ਰਹੇ।
ਸਰਕਾਰ ਇਹਦੇ ਵਾਸਤੇ ਕੋਈ ਕਾਰਵਾਈ ਕਰ ਰਹੀ ਹੈ?
ਸਾਡੇ ਕੋਲ ਇਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਜੀ ਕਿ ਉਹ ਅੰਮ੍ਰਿਤਸਰ ਦੇ ਵਿੱਚ ਬਾਹਰੋਂ ਆਇਆ।
ਅੱਛਾ, ਇੱਕ ਇੰਗਲੈਂਡ 'ਚ ਵੀ ਅੱਜ ਪ੍ਰੋਟੈਸਟ ਹੋਇਆ, ਔਰ ਜਦੋਂ ਹਿੰਦੂ ਉੱਥੇ ਜਥੇਬੰਦੀਆਂ ਪ੍ਰੋਟੈਸਟ ਕਰ ਰਹੀਆਂ ਸੀ ਤੇ ਕੁਝ ਸਿੱਖ ਐਕਟਿਵਿਸਟ ਨੇ ਪ੍ਰੋਟੈਸਟ ਕੀਤਾ ਬੰਗਲਾਦੇਸ਼ ਦੇ ਹੱਕ 'ਚ।
ਮੈਨੂੰ ਪਤਾ ਨਹੀਂ, ਪਰ ਜੇ ਉਹਨਾਂ ਨੇ ਕੀਤਾ, ਉਹ ਜਿਹੜੇ ਲੋਕ ਜਿਨ੍ਹਾਂ ਨੇ ਮਤਲਬ ਉੱਥੇ ਹਿੰਦੂਆਂ ਦੇ ਖਿਲਾਫ ਅਤਿਆਚਾਰ ਕੀਤਾ, ਜੇ ਤਾਂ ਉਹਨਾਂ ਦੇ ਫੇਵਰ 'ਚ ਕੀਤਾ ਫਿਰ ਤਾਂ ਉਹ ਵੀ ਬਹੁਤ ਮਾੜੀ ਗੱਲ।
ਸਰ। ਉੱਥੇ ਬੰਦਾ ਸਰਕਾਰ ਨੇ ਕਿੱਦਾਂ ਸਾੜਤਾ ਹਿੰਦੂ।
ਮਤਲਬ ਦੇਸ਼ ਦੇ, ਮੇਰੀ ਸੁਣੋ ਸੁਣੋ, ਦੇਸ਼ ਦੇ ਹਿੱਤ 'ਚ ਹੋਣਾ, ਦੇਸ਼ ਦੇ ਵਿਰੋਧ 'ਚ ਹੋਣਾ ਵੱਖਰੀ ਗੱਲ ਹੈ, ਪਰ ਜਿਹੜੇ ਲੋਕ ਮਨੁੱਖਤਾ ਦੇ ਖਿਲਾਫ ਕੰਮ ਕਰਦੇ ਆ, ਜੇ ਉਹਨਾਂ ਦੇ ਫੇਵਰ ਦੇ ਵਿੱਚ ਕੋਈ ਮਤਲਬ ਪ੍ਰਦਰਸ਼ਨ ਕਰਦਾ, ਉਹਨਾਂ ਦੇ ਫੇਵਰ ਦੇ ਵਿੱਚ ਕੋਈ ਪ੍ਰੋਟੈਸਟ ਕਰਦਾ, ਕੋਈ ਮੀਟਿੰਗ ਰੈਲੀ ਕਰਦਾ, ਤਾਂ ਉਹ ਬਹੁਤ ਗਲਤ ਗੱਲ। ਬੰਦ
ਠੀਕ, thank you.
ਬੈਠੋ ਸਰ।
ਮਕੇਸ਼, ਮਾਈਕ ਲਾ ਲਓ।
ਬੜੀ
ਆਓ
ਲਾ ਲਓ ਯਾਰ, ਕੋਈ ਗੱਲ ਨਹੀਂ।
ਆ ਲਓ ਖੰਨਾ ਸਾਹਿਬ, ਧੁੰਦ ਬੜੀ।
Thank you.
ਆਮ ਆਦਮੀ ਪਾਰਟੀ ਵੱਲੋਂ ਕੇਂਦਰ ਸਰਕਾਰ ਦੀ, ਬੀਜੇਪੀ ਦੀ ਜਿਹੜੀ ਨਵੀਂ ਮਜ਼ਦੂਰ ਵਿਰੋਧੀ ਨੀਤੀ ਲੈ ਕੇ ਆ ਰਹੀ ਹੈ, ਮੈਂ ਉਸ ਨੀਤੀ ਦੇ ਬਾਰੇ ਦੇ ਵਿੱਚ ਜਿਹਨੂੰ ਉਹਨਾਂ ਨੇ ਵੀ ਬੀ ਜੀ ਰਾਮ ਜੀ ਐਕਟ, ਜਿਹੜਾ ਮਨਰੇਗਾ ਦਾ ਨਾਂ ਬਦਲ ਕੇ ਇਹ ਨਾਂ ਉਹਨਾਂ ਨੇ ਰੱਖਿਆ, ਇਸ ਨਾਂ ਦੇ ਥੱਲੇ ਜੋ ਕੁਛ ਬੀਜੇਪੀ ਕਰਨ ਜਾ ਰਹੀ ਹੈ, ਜਿਹੜਾ ਅਸੀਂ ਪਹਿਲਾਂ ਕਹਿੰਦੇ ਸੀਗੇ ਕਿ ਇਸ ਦੇਸ਼ ਦੇ ਵਿੱਚ ਸਾਰਾ ਪੈਸਾ ਬੀਜੇਪੀ ਦੀ ਅਗਵਾਈ 'ਚ ਧਨਾਢਾਂ ਦੇ ਜੇਬ 'ਚ ਜਾ ਰਿਹਾ ਤੇ ਗਰੀਬ ਨੂੰ ਜਿਹੜੀ, ਮਜ਼ਦੂਰ ਨੂੰ ਜਿਹੜੀ ਥੋੜੀ ਬਹੁਤੀ ਸਹੂਲਤ ਮਿਲਦੀ ਸੀ ਇਸ ਦੇਸ਼ ਦੇ ਵਿੱਚ, ਜਿਹੜੀ ਦੋ ਹਜ਼ਾਰ ਪੰਜ ਦੇ ਵਿੱਚ ਮਨਰੇਗਾ ਦੇ ਰੂਪ ਵਿੱਚ ਸ਼ੁਰੂ ਹੋਈ ਸੀਗੀ, ਇਨਡਾਇਰੈਕਟਲੀ ਬੀਜੇਪੀ ਜਿਹੜੀ ਉਹ ਇਹਨੂੰ ਇੱਕ ਬਹੁਤ ਵੱਡੀ ਢਾਹ ਲਾਉਣ ਜਾ ਰਹੀ ਹੈ। ਔਰ ਇਸ ਦੇਸ਼ ਦੇ ਵਿੱਚ ਰਾਜਾਂ ਦੇ ਜਿਹੜੇ ਅਧਿਕਾਰ ਹੈ ਉਹਨਾਂ ਨੂੰ ਘਟਾਉਣ ਜਾ ਰਹੀ ਹੈ ਔਰ ਸਾਡੀਆਂ ਜਿਹੜੀਆਂ ਚੁਣੀਆਂ ਹੋਈਆਂ ਗ੍ਰਾਮ ਪੰਚਾਇਤਾਂ, ਬਲਾਕ ਸਮਤੀਆਂ, ਜ਼ਿਲ੍ਹਾ ਪ੍ਰੀਸ਼ਦ ਹੁਣੇ ਜਿਨ੍ਹਾਂ ਦੀਆਂ ਵੋਟਾਂ ਹੋਈਆਂ, ਜਿਨ੍ਹਾਂ ਦੇ ਥਰੂ ਜਿਹੜੀਆਂ ਆਪਣੇ ਇਲਾਕੇ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ ਆਪਣੇ ਜਿਹੜੇ ਲੋਕ ਪੱਖੀ ਪ੍ਰੋਜੈਕਟ ਸੀਗੇ, ਉਹ ਮਨਰੇਗਾ ਦੇ ਰਾਹੀਂ ਕਰਾ ਸਕਦੇ ਸੀਗੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਘਟਾਈਆਂ ਜਾ ਰਹੀਆਂ। ਪਹਿਲਾਂ ਇਸ ਮਨਰੇਗਾ ਸਕੀਮ ਦੇ ਵਿੱਚ ਜਿਹੜਾ ਬਜਟ ਸੀਗਾ ਉਹ ਸੌ ਪਰਸੈਂਟ ਕੇਂਦਰ ਸਰਕਾਰ ਦਿੰਦੀ ਸੀਗੀ। ਜਿਹੜੀ ਸਾਡੀ ਜੀਐਸਟੀ ਰਾਜਾਂ ਦੀ ਜਾਂਦੀ ਸੀਗੀ, ਉਹਦੇ ਚੋਂ ਸਾਨੂੰ ਸੌ ਪਰਸੈਂਟ ਜਿਹੜਾ ਦਿੱਤਾ ਜਾਂਦਾ ਸੀਗਾ। ਹੁਣ ਇਹ ਨਵੀਂ ਪਾਲਿਸੀ ਦੇ ਤਹਿਤ ਸੱਠ ਚਾਲੀ ਕਰਤੀ ਆ ਕਿ ਸੱਠ ਜਿਹੜਾ ਕੇਂਦਰ ਸਰਕਾਰ ਦਊ ਤੇ ਚਾਲੀ ਪਰਸੈਂਟ ਜਿਹੜਾ ਉਹ ਮਤਲਬ ਸਟੇਟਾਂ ਦੇਣਗੀਆਂ। ਪਰ ਸਟੇਟਾਂ ਦੇਣਗੀਆਂ ਕਿੱਥੋਂ, ਇਹ ਨਹੀਂ ਦੱਸਿਆ। ਸਾਡੇ ਤੇ ਪਹਿਲਾਂ ਹੀ ਜਿਹੜੇ ਫੰਡ ਸਾਡੀ ਜੀਐਸਟੀ ਤੋਂ ਜਿਹੜੇ ਸਾਨੂੰ ਫੰਡ ਮਿਲਨੇ ਸੀ, ਸਾਡੇ ਰੂਰਲ ਡਿਵੈਲਪਮੈਂਟ ਦੇ ਫੰਡ ਜਿਹੜੇ ਸੀਗੇ, ਉਹ ਤੇ ਪਹਿਲਾਂ ਹੀ ਘੁੱਟ ਕੇ ਬੈਠੇ ਆ। ਤੇ ਦੂਜਾ ਜਿਹੜਾ ਮਨਰੇਗਾ ਦੇ ਥਰੂ ਕੰਮ ਹੁੰਦੇ ਸੀਗੇ, ਉਹ ਅਸੀਂ ਕਿੱਥੋਂ ਮਤਲਬ ਜਿਹੜਾ ਉਹ ਦੇ ਸਕਾਂਗੇ? ਸਟੇਟਾਂ ਜਿਹੜੀਆਂ ਉਹ ਨਹੀਂ ਦੇ ਸਕਣਗੀਆਂ। ਜਿਹੜਾ ਦੇਖੋ ਇਹ ਸੱਠ ਚਾਲੀ ਵਾਲੀ ਰੇਸ਼ੋ ਜਿਹੜੀ ਹੈ, ਇਹ ਬਹੁਤ ਵੱਡੀ ਖਤਰਨਾਕ ਇੱਕ ਰੇਸ਼ੋ ਹੈ ਜਿਹੜੀ ਬਿਲਕੁਲ ਨਹੀਂ ਹੋਣੀ ਚਾਹੀਦੀ। ਸੌ ਪਰਸੈਂਟ ਜਿੱਦਾਂ ਸੈਂਟਰ ਪਹਿਲਾਂ ਮਨਰੇਗਾ ਦੇ ਪੈਸੇ ਦਿੰਦਾ ਸੀਗਾ, ਉਹ ਦੇਣੇ ਚਾਹੀਦੇ ਆ। ਉਹ ਦੂਜਾ ਇਹਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਉਹ ਮਤਲਬ ਇਹ ਘਟਾ ਕੇ ਜਿਹੜਾ ਕਰ ਰਹੇ ਆ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੱਠ ਚਾਲੀ ਕਰ ਰਹੇ ਆ। ਇਸੇ ਤਰ੍ਹਾਂ ਇਹ ਜਦੋਂ ਆਪਾਂ ਬਿਜਾਈ ਤੇ ਵਢਾਈ, ਜਦੋਂ ਖੇਤੀ ਦਾ ਸੀਜ਼ਨ ਹੁੰਦਾ, ਉਸ ਸਮੇਂ ਉਹ ਕਹਿੰਦੇ ਜੀ ਬਿਲਕੁਲ ਮਤਲਬ ਜਿਹੜਾ ਉਹ ਨਹੀਂ ਮਤਲਬ ਜਿਹੜਾ ਉਹ ਦਿੱਤਾ ਜਾਊਗਾ, ਉਹ ਮਨਰੇਗਾ ਦੀ ਮਜ਼ਦੂਰੀ ਜਿਹੜਾ ਕੰਮ ਹੈ ਉਹ ਨਹੀਂ ਦਿੱਤਾ ਜਾਊਗਾ। ਉਸ ਸਮੇਂ ਦੋ ਮਹੀਨੇ ਦੇਸ਼ ਦਾ ਮਜ਼ਦੂਰ ਜਿਹੜਾ ਉਹ ਕਿੱਥੋਂ ਰੋਟੀ ਖਾਊਗਾ? ਦੇਸ਼ ਦੇ ਮਜ਼ਦੂਰ ਦੇ ਮੂੰਹ ਚੋਂ ਰੋਟੀ ਖਾਣ ਖੋਹਣ ਵਾਲੀ ਇਹ ਪਾਲਿਸੀ ਜਿਹੜੀ ਹੈ ਇਹ ਕੇਂਦਰ ਸਰਕਾਰ ਲੈ ਕੇ ਆਈ ਹੈ, ਬੀਜੇਪੀ ਲੈ ਕੇ ਆਈ ਆ। ਬੀਜੇਪੀ ਗਰੀਬ ਲੋਕਾਂ ਦੇ ਮੂੰਹ ਚੋਂ ਰੋਟੀ ਖੋਹਣ ਜਾ ਰਹੀ ਹੈ। ਰੋਟੀ ਜਿਹੜੀ ਵਿਚਾਰੇ ਸੌ ਦਿਨ ਦੀ ਪਹਿਲਾਂ ਗਰੰਟੀ ਸੀਗੀ ਕਿ ਸਾਲ 'ਚ ਸੌ ਦਿਨ ਜਿਹੜਾ ਉਹ ਸਾਨੂੰ ਕੰਮ ਮਿਲਿਆ ਕਰੂਗਾ। ਉਹ ਸੌ ਦਿਨ ਜਦੋਂ ਵੀ ਜਦੋਂ ਅਗਲੇ ਦੀ ਮਰਜ਼ੀ ਸੀਗੀ ਉਦੋਂ ਅਗਲਾ ਆਪਣਾ ਕੰਮ ਕਰ ਲੈਂਦਾ ਸੀਗਾ। ਪਰ ਹੁਣ ਜਦੋਂ ਸਾਡੇ ਤੇ ਪਾਬੰਦੀ ਲਾਤੀ, ਜਦੋਂ ਖੇਤੀਬਾੜੀ ਵਾਲੇ ਸੀਜ਼ਨ ਦੇ ਵਿੱਚ ਜਿਹੜੇ ਮਜ਼ਦੂਰਾਂ ਦੇ ਕੋਲ ਵਿਚਾਰਿਆਂ ਕੋਲ ਕਨਾਲ ਮਤਲਬ ਜਗ੍ਹਾ ਵੀ ਨਹੀਂ, ਜਿਨ੍ਹਾਂ ਕੋਲ ਕਿਤੇ ਦੋ ਮਰਲੇ ਕਣਕ ਵੀ ਨਹੀਂ ਬੀਜੀ, ਜਿਨ੍ਹਾਂ ਨੇ ਕਿਤੇ ਦੋ ਮਰਲੇ ਝੋਨਾ ਵੀ ਨਹੀਂ ਲਾਇਆ, ਉਹਨਾਂ ਵਿਚਾਰਿਆਂ ਨੇ ਉਸੇ ਟਾਈਮ ਦੇ ਉੱਤੇ ਮਿਹਨਤ ਕਰਕੇ ਰੋਟੀ ਖਾਣੀ ਹੁੰਦੀ ਹੈ, ਉਹ ਰੋਟੀ ਸਰ ਖੋਹੀ ਜਾ ਰਹੀ ਹੈ। ਕਹਿੰਦੇ ਕਿ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਕੰਮ ਜਿਹੜਾ ਉਹ ਨਹੀਂ ਕਰ ਸਕਦੇ। ਇਸ ਕਰਕੇ ਮਤਲਬ ਜਿਹੜਾ ਇਹ ਗਰੰਟੀ ਸੀਗੀ ਸੌ ਦਿਨਾਂ ਵਾਲੀ, ਉਹ ਵੀ ਜਿਹੜੀ ਘਟਾਤੀ ਕਿ ਪਤਾ ਨਹੀਂ ਹੁਣ ਸੌ ਦਿਨ ਕੰਮ ਮਿਲੂ ਕਿ ਨਹੀਂ ਮਿਲੂ, ਕਿਉਂਕਿ ਬਜਟ ਦਾ ਇੱਕ ਵੱਡਾ ਜਿਹੜਾ ਇਹਦੇ ਵਿੱਚ ਉਹਨਾਂ ਨੇ ਕਰਤਾ, ਉਹਦੇ ਕਰਕੇ ਇਹ ਜਿਹੜੀ ਸਕੀਮ ਹੈ ਇਹ ਸਰ ਮਤਲਬ ਇਹ ਇਹ ਗਰੀਬ ਵਿਰੋਧੀ ਹੈ ਔਰ ਇਹ ਮਤਲਬ ਜਿਹੜੀ ਜਿਹੜੇ ਮਤਲਬ ਗਰੀਬਾਂ ਦੇ ਹਿੱਤ ਹੈ। ਇਹ ਸਰਕਾਰ, ਇਹ ਬੀਜੇਪੀ ਗਰੀਬਾਂ ਨੂੰ ਜਿਹੜਾ ਮਾਰਨਾ ਚਾਹੁੰਦੀ ਹੈ, ਦੇਸ਼ ਦੇ ਵਿੱਚ ਗਰੀਬ ਦੇ ਮੂੰਹ ਦੇ ਵਿੱਚੋਂ ਰੋਟੀ ਜਿਹੜੀ ਉਹ ਖੋਹਣਾ ਚਾਹੁੰਦੀ ਹੈ। ਕਿਉਂਕਿ ਤੁਸੀਂ ਹੁਣੇ ਦੇਖਿਆ, ਇਹ ਤਾਂ ਹੜ੍ਹ ਆਏ ਸੀਗੇ, ਕਿਸਾਨ ਮਜ਼ਦੂਰ ਸਾਰੇ ਰੁੜ ਗਏ ਔਰ ਕੇਂਦਰ ਸਰਕਾਰ ਨੇ ਜਿਹੜੇ ਪੈਸੇ ਅਨਾਉਂਸ ਕੀਤੇ ਸੀਗੇ ਸੋਲਾਂ ਸੌ ਕਰੋੜ ਰੁਪਈਆ, ਜਦੋਂ ਕਿ ਕਿੰਨਾ ਨੁਕਸਾਨ ਸਾਡੇ ਅਜਨਾਲਾ ਪੰਜਾਬ ਦੇ ਵਿੱਚ ਹੋਇਆ, ਪਰ ਕੋਈ ਪੈਸਾ ਨਹੀਂ ਦਿੱਤਾ, ਇੱਕ ਨਵਾਂ ਪੈਸਾ ਅਜੇ ਤੱਕ ਨਹੀਂ ਆਇਆ। ਤੇ ਸਰ ਤੁਸੀਂ ਉਹ ਤੇ ਪੈਸੇ ਦੇ ਨਹੀਂ ਰਹੇ, ਤੁਸੀਂ ਸਾਡੇ ਜਿਹੜੇ ਰੂਰਲ ਡਿਵੈਲਪਮੈਂਟ ਵਾਲੇ ਫੰਡ ਵਾਲੇ ਪੈਸੇ ਨਹੀਂ ਦੇ ਰਹੇ, ਤੁਸੀਂ ਸਾਡੇ ਹੜ੍ਹਾਂ ਦੇ ਪੈਸੇ ਨਹੀਂ ਦੇ ਰਹੇ, ਤੇ ਵਿਚਾਰਾ ਗਰੀਬ ਕਿੱਥੇ ਜਾਊਗਾ? ਮੋਦੀ ਜੀ ਦੱਸੋ ਗਰੀਬ ਕਿੱਥੇ ਜਾਊਗਾ? ਬੀਜੇਪੀ ਦੱਸ ਸਕਦੀ ਹੈ ਕਿ ਜਿਹੜੇ ਮਜ਼ਦੂਰ ਵਿਚਾਰੇ ਮਨਰੇਗਾ ਦੀਆਂ ਦਿਹਾੜੀਆਂ ਲਾ ਕੇ ਆਪਣਾ ਕੰਮ ਕਰਦੇ ਸੀਗੇ, ਔਰ ਜਿਹੜੀਆਂ ਪੰਚਾਇਤਾਂ ਪਿੰਡਾਂ ਦੇ ਵਿੱਚ ਆਪਣਾ ਵਿਕਾਸ, ਪਿੰਡਾਂ ਦੇ ਬਹੁਤ ਸਾਰੇ ਵਿਕਾਸ ਦੇ ਕੰਮ ਸੀਗੇ ਜਿਹੜੇ ਮਨਰੇਗਾ ਦੇ ਰਾਹੀਂ ਹੁੰਦੇ ਸੀਗੇ, ਹੁਣ ਉਹ ਸੱਠ ਚਾਲੀ ਦੀ ਰੇਸ਼ੋ ਹੋ ਗਈ, ਹੁਣ ਉਹ ਵਿਚਾਰੇ ਕਿੱਥੋਂ ਕਰਾਉਣਗੇ? ਉਹ ਵੀ ਆਪਣੇ ਮਤਲਬ ਕੱਟ ਲੱਗ ਗਿਆ, ਹੁਣ ਉਹ ਪੰਚਾਇਤਾਂ ਕੋਲ ਕੋਈ ਹੋਰ ਰਸਤਾ ਨਹੀਂਗਾ। ਇੱਕ ਬਹੁਤ ਵਧੀਆ ਰਸਤਾ ਸੀਗਾ। ਔਰ ਮਨਰੇਗਾ ਕੋਈ ਸੈਂਟਰ ਸਰਕਾਰ ਕਿਸੇ ਨੂੰ ਖੈਰ ਨਹੀਂ ਪਾ ਰਹੀ, ਸਾਡੇ ਫੰਡ ਸੀਗੇ, ਸਾਡੀ ਜੀਐਸਟੀ ਸੀ, ਸਾਡੀ ਜੀਐਸਟੀ ਜਿਹੜੀ ਉਹਦੇ ਵਿੱਚੋਂ ਹੀ ਮਨਰੇਗਾ ਦੇ ਫੰਡ ਆਉਂਦੇ ਸੀਗੇ, ਉਹ ਫੰਡ ਜਿਹੜੇ ਉਹਨਾਂ ਨੂੰ ਰੋਕਿਆ ਜਾ ਰਿਹਾ, ਸੱਠ ਚਾਲੀ ਜਿਹੜਾ ਕੀਤਾ ਜਾ ਰਿਹਾ। ਸੋ ਇਹ ਜਿਹੜੀ ਵੀ ਬੀ ਜੀ ਰਾਮ ਜੀ ਰਾਮ ਜਿਹੜੀ ਮਤਲਬ ਜਿਹੜਾ ਇਹ ਮਤਲਬ ਨਵੀਂ ਐਕਟ ਜਿਹੜਾ ਲੈ ਕੇ ਆਏ ਲੋਕ ਸਭਾ ਦੇ ਵਿੱਚ, ਇਹ ਬਹੁਤ ਹੀ ਗਰੀਬ ਵਿਰੋਧੀ, ਲੋਕ ਵਿਰੋਧੀ, ਕਿਸਾਨ ਵਿਰੋਧੀ, ਇਹ ਮਤਲਬ ਮਨੁੱਖਤਾ ਦੇ ਵਿਰੋਧੀ ਇਹ ਐਕਟ ਹੈ। ਐਕਟ ਜਿਹੜਾ ਵਾਪਸ ਲੈਣਾ ਚਾਹੀਦਾ। ਔਰ ਸਾਡੀ ਸਰਕਾਰ ਜਿਹੜੀ ਹੈ, ਕਿਉਂਕਿ ਅਸੀਂ ਮਤਲਬ ਇਹ ਸਮਝਦੇ ਹਾਂ ਕਿ ਜਿਹੜਾ ਰੁਜ਼ਗਾਰ ਹੈ, ਰੁਜ਼ਗਾਰ ਸਾਡੇ ਜੀਵਨ ਦੇ ਨਾਲ ਜੁੜਿਆ, ਸਾਡਾ ਸਾਡਾ ਜ਼ਿੰਦਗੀ ਚੱਲ ਹੀ ਤਾਂ ਸਕਦੀ ਹੈ ਜੇ ਸਾਡੇ ਕੋਲ ਰੁਜ਼ਗਾਰ ਹੈ, ਸਾਡੇ ਕੋਲ ਕੋਈ ਨੌਕਰੀ ਹੈ, ਕੋਈ ਕਾਰੋਬਾਰ ਹੈ। ਜੇ ਸਾਡਾ ਰੁਜ਼ਗਾਰ ਖੋਇਆ ਜਾ ਰਿਹਾ ਤੇ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਕਿੱਦਾਂ ਮਤਲਬ ਜਿਹੜੀ ਚੱਲੂਗੀ, ਸਾਡੀ ਜ਼ਿੰਦਗੀ ਦੇ ਕੀ ਜਿਹੜੇ ਅਰਥ ਆ ਮਤਲਬ ਉਹ ਰਹਿ ਜਾਣਗੇ। ਕਿਉਂਕਿ ਇਹ ਜਿਹੜਾ ਮੈਂ ਸਮਝਦਾ ਕਿ ਮਨਰੇਗਾ ਦੀ ਪਾਲਿਸੀ ਨੂੰ ਕਮਜ਼ੋਰ ਕਰਨਾ ਜਿਹੜਾ ਉਹ ਗਰੀਬਾਂ ਦੀ ਜ਼ਿੰਦਗੀ ਜਿਊਣ ਦਾ ਅਧਿਕਾਰ ਜਿਹੜਾ ਉਹਨੂੰ ਖੋਹਣ ਦੇ ਬਰਾਬਰ ਹੈ। ਔਰ ਜੇ ਤੁਸੀਂ ਮਤਲਬ ਮੈਂ ਵੀ, ਤੁਸੀਂ ਵੀ, ਮੀਡੀਆ ਵਾਲੇ ਵੀ ਜੇ ਆਪਾਂ ਕਿਤੇ ਸਨਮਾਨ ਦੇ ਨਾਲ ਜ਼ਿੰਦਗੀ ਜੀਣੀ ਚਾਹੁੰਦੇ ਆ, ਚੰਗੇ ਢੰਗ ਨਾਲ ਜ਼ਿੰਦਗੀ ਜੀਣੀ ਚਾਹੁੰਦੇ ਆ, ਤੇ ਸਾਡੇ ਕੋਲ ਰੁਜ਼ਗਾਰ ਹੋਣਾ ਬਹੁਤ ਜ਼ਰੂਰੀ ਆ। ਜਿਹੜਾ ਰੁਜ਼ਗਾਰ ਮਨਰੇਗਾ ਦੇ ਥਰੂ ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ ਮਿਲਦਾ ਸੀਗਾ, ਬੀਜੇਪੀ ਨੇ ਉਹ ਰੁਜ਼ਗਾਰ ਖੋਹਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਮੈਂ ਇਹਦੀ ਨਿੰਦਾ ਕਰਦਾ। ਔਰ ਮੈਂ ਆਮ ਆਦਮੀ ਪਾਰਟੀ ਵੱਲੋਂ ਇਹ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਇਹਦੇ ਉੱਤੇ ਵੱਡਾ ਸੰਘਰਸ਼ ਕਰੂਗੀ। ਸਾਡੀ ਪਾਰਟੀ ਇਸ ਦੇਸ਼ ਦੇ ਤੇ ਪੰਜਾਬ ਦੇ ਮਜ਼ਦੂਰਾਂ ਦੇ ਨਾਲ ਖੜੀ ਹੈ। ਸਾਡੀ ਪਾਰਟੀ ਗਰੀਬ ਲੋਕਾਂ ਦੇ ਨਾਲ ਖੜੀ ਹੈ। ਸਾਡੀ ਪਾਰਟੀ ਗਰੀਬ ਕਿਸਾਨਾਂ ਦੇ ਨਾਲ ਖੜੀ ਹੈ। ਸਾਨੂੰ ਜੋ ਵੀ ਕਰਨਾ ਪਊਗਾ, ਅਸੀਂ ਆਪਣੇ ਮਜ਼ਦੂਰਾਂ ਲਈ ਜਦੋਜਹਿਦ ਕਰਾਂਗੇ ਔਰ ਮਨਰੇਗਾ ਦੇ ਵਿੱਚ ਜਿਹੜੀਆਂ ਤਬਦੀਲੀਆਂ ਕੀਤੀਆਂ ਜਾ ਰਹੀਆਂ, ਉਹ ਨਹੀਂ ਹੋਣ ਦੇਵਾਂਗੇ, ਕਿਉਂਕਿ ਜੇ ਤਬਦੀਲੀਆਂ ਲਾਗੂ ਹੋ ਗਈਆਂ ਤੇ ਸਾਡਾ ਗਰੀਬ ਮਜ਼ਦੂਰ ਵਿਚਾਰਾ ਉਹ ਭੁੱਖਾ ਮਰ ਜੂਗਾ, ਰੋਟੀ ਕਿੱਥੋਂ ਖਾਊਗਾ? ਇਹ ਸਾਨੂੰ ਜਿਹੜੀ ਚਿੰਤਾ। ਸੋ ਮੈਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਉਹ ਇਸ ਵੀ ਬੀ ਜੀ ਰਾਮ ਜੀ ਸਕੀਮ ਜਿਹੜੀ ਹੈ, ਨਵਾਂ ਐਕਟ ਜਿਹੜਾ, ਇਹਨੂੰ ਵਾਪਸ ਲਵੇ ਔਰ ਜਿਹੜਾ ਪਹਿਲਾ ਮਨਰੇਗਾ ਦਾ ਐਕਟ ਜਿਹੜਾ ਚੱਲਦਾ, ਜਿਹੜਾ ਦੋ ਹਜ਼ਾਰ ਪੰਜ ਚ ਬਣਿਆ ਸੀਗਾ, ਉਹਨੂੰ ਹੂਬਹੂ ਜਿਹੜਾ ਲਾਗੂ ਕੀਤਾ ਜਾਵੇ ਔਰ ਸੌ ਪਰਸੈਂਟ ਫੰਡ ਜਿਹੜੇ ਉਹ ਸੈਂਟਰ ਸਰਕਾਰ ਦੀ ਡਿਊਟੀ ਹੈ, ਉਹ ਸਾਨੂੰ ਵੀ ਤੇ ਦੇਸ਼ ਦੇ ਬਾਕੀ ਹਿੱਸਿਆਂ ਦੇ ਵਿੱਚ ਵੀ ਮਨਰੇਗਾ ਦੇ ਸੌ ਪਰਸੈਂਟ ਫੰਡ ਜਿਹੜੇ ਆ ਉਹਨਾਂ ਨੂੰ ਜਾਰੀ ਕਰੇ, ਕਿਉਂਕਿ ਸਟੇਟਾਂ ਦੇ ਕੋਲ ਚਾਲੀ ਪਰਸੈਂਟ ਹਿੱਸਾ ਪਾਉਣ ਲਈ ਕੋਈ ਇਦਾਂ ਦੇ ਆਮਦਨ ਦੇ ਸੋਰਸ ਨਹੀਂ ਗੇ, ਕਿਉਂਕਿ ਸਾਡੇ ਜਿਹੜੇ ਟੈਕਸ ਹੈ ਉਹ ਸਿੱਧੇ ਜੀਐਸਟੀ ਦੇ ਰਾਹੀਂ ਸੈਂਟਰ ਗਵਰਨਮੈਂਟ ਕੋਲ ਚੱਲ ਜਾਂਦੇ ਆ। ਸੋ ਇਹ ਜਿਹੜੀਆਂ ਨਵੀਆਂ ਸੋਧਾਂ ਕੀਤੀਆਂ ਜਾ ਰਹੀਆਂ, ਇਹ ਗਰੀਬ ਵਿਰੋਧੀ ਨੇ। ਇਹਨਾਂ ਸੋਧਾਂ ਨੂੰ ਜਿਹੜਾ ਉਹ ਵਾਪਸ ਲੈਣਾ ਚਾਹੀਦਾ। ਨਹੀਂ ਵਾਪਸ ਲਓਗੇ ਤੇ ਅਸੀਂ ਇੱਥੇ ਵੱਡਾ ਸੰਘਰਸ਼ ਕਰਾਂਗੇ। ਅਸੀਂ ਕਿਸੇ ਵੀ ਹਾਲਤ ਦੇ ਵਿੱਚ ਗਰੀਬਾਂ ਦੀ ਜ਼ਿੰਦਗੀ, ਗਰੀਬਾਂ ਦਾ ਰੁਜ਼ਗਾਰ ਜਿਹੜਾ ਉਹ ਨਹੀਂ ਖੋਹਣ ਦਾਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਮੈਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ ਸੀਗਾ ਕਿ ਬੀਜੇਪੀ ਅੱਜ ਕੱਲ ਨਹੀਂ, ਪਿਛਲੇ ਚੌਦਾਂ ਸਾਲਾਂ ਤੋਂ ਇਸ ਦੇਸ਼ ਦੇ ਧਨਾਢ ਲੋਕਾਂ ਦੇ ਹੱਕ ਦੇ ਵਿੱਚ ਭੁਗਤ ਰਹੀ ਹੈ, ਅਮੀਰਾਂ ਦੇ ਹੱਕ ਵਿੱਚ ਭੁਗਤ ਰਹੀ ਹੈ ਔਰ ਗਰੀਬਾਂ ਨੂੰ ਦਿਨੋਂ ਦਿਨ ਜਿਹੜੀ ਮਾਰ ਰਹੀ ਹੈ ਔਰ ਗਰੀਬਾਂ ਦਾ ਗਲਾ ਘੁੱਟ ਰਹੀ ਹੈ, ਗਰੀਬਾਂ ਦੇ ਮੂੰਹ ਦੇ ਵਿੱਚੋਂ ਬੁਰਕੀ ਜਿਹੜੀ ਹੈ ਉਹ ਖੋਹੀ ਜਾ ਰਹੀ ਹੈ। ਮੈਂ ਇਸ ਗੱਲ ਦੀ ਘੋਰ ਨਿੰਦਾ ਕਰਦਾ ਔਰ ਆਪਣੀ ਪਾਰਟੀ ਵੱਲੋਂ ਪੰਜਾਬ ਦੇ ਮਜ਼ਦੂਰਾਂ ਨੂੰ, ਪੰਜਾਬ ਦੀ ਗਰੀਬ ਜਨਤਾ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਤੁਹਾਡੇ ਹਿੱਤਾਂ ਲਈ ਆਮ ਆਦਮੀ ਪਾਰਟੀ ਦੇਸ਼ ਵਿੱਚ ਵੀ ਤੇ ਪੰਜਾਬ ਵਿੱਚ ਲੜਾਈ ਲੜੂਗੀ।
ਅੱਛਾ, ਬੀਜੇਪੀ ਨੇ ਕਿਹਾ ਕਿ ਅਸੀਂ ਥੱਲੜੇ ਲੈਵਲ ਤੇ ਜਿਹੜਾ ਭ੍ਰਿਸ਼ਟਾਚਾਰ ਹੈ ਜਾਂ ਜਿਹੜੀ ਕਰਪਸ਼ਨ ਮਨਰੇਗਾ ਦੇ ਨਾਮ ਤੇ ਹੋ ਰਹੀ, ਉਹਨੂੰ ਖਤਮ ਕਰ ਰਹੇ ਹਾਂ।
ਸਰ, ਕਿੱਦਾਂ ਖਤਮ ਕਰ ਦੇ? ਇਹ ਖਤਮ ਕਰਨ ਦਾ ਢੰਗ ਹੈ ਕਿ ਤੁਸੀਂ ਸੌ ਪਰਸੈਂਟ ਪੈਸਾ ਦਿੰਦੇ, ਹੁਣ ਕਹਿੰਦੇ ਚਾਲੀ ਪਰਸੈਂਟ ਸਟੇਟਾਂ ਦੇ। ਸਟੇਟਾਂ ਕਿੱਥੋਂ ਦੇਣਗੀਆਂ? ਤੁਸੀਂ ਇਹ ਦੱਸੋ। ਫੰਡ ਤਾਂ ਸਾਰਾ ਜੀਐਸਟੀ ਦਾ ਹੀ ਉੱਥੇ ਚੱਲ ਜਾਂਦਾ।
ਸਟੇਟਾਂ ਕੋਲ ਚਾਲੀ ਪਰਸੈਂਟ ਕਿੱਥੋਂ ਫੰਡ ਆਊਗਾ? ਸੋ ਜੇ ਕਿਤੇ ਕੋਈ ਕਰਪਸ਼ਨ ਵਾਲਾ ਕੇਸ ਹੈ, ਕੋਈ ਵੀ ਆ, ਕਿਤੇ ਮੰਨ ਲਓ ਕਿਸੇ ਸ਼ਹਿਰ 'ਚ, ਕੇ ਜ਼ਿਲ੍ਹੇ 'ਚ, ਕੇ ਪਿੰਡ 'ਚ, ਕੇ ਇਕਾਈ 'ਚ ਆਉਂਦਾ, ਠੀਕ ਹੈ, ਉਹਦੇ ਖਿਲਾਫ ਕਾਰਵਾਈ ਕਰੋ। ਜੇ ਕਿਤੇ ਹੈਗਾ ਉਹ ਕਰਨੀ ਚਾਹੀਦੀ ਹੈ, ਪਰ ਇਹਦਾ ਮਤਲਬ ਇਹ ਥੋੜ੍ਹਾ ਕਿ ਤੁਸੀਂ ਸਭ ਲੋਕਾਂ ਦਾ ਹੱਕ ਹੀ ਖੋਹ ਕੇ ਲੈ ਜਾਓ ਯਾਰ। ਇਹ ਕਿੱਦਾਂ ਹੋਊਗਾ? ਕਿੱਥੋਂ ਪੈਸਾ ਆਊਗਾ? ਸਟੇਟਾਂ ਕਿੱਥੋਂ ਪੈਸਾ ਦੇਣਗੀਆਂ? ਕੇਂਦਰ ਸਰਕਾਰ ਸਪਸ਼ਟ ਕਰੇ ਕਿ ਜੀਐਸਟੀ ਤੇ ਤੁਸੀਂ ਲੈ ਜਾਂਦੇ ਯਾਰ, ਸੂਬਿਆਂ ਕੋਲ ਕਿੱਥੋਂ ਪੈਸਾ ਆਊਗਾ ਇੰਨਾ ਪੈਸਾ ਦੇਣ ਵਾਸਤੇ? ਸੂਬੇ ਕਿੱਥੋਂ? ਤੁਸੀਂ ਸਾਡੇ ਪੈਸੇ ਯਾਰ, ਸਾਡਾ ਸੋਲਾਂ ਸੌ ਕਰੋੜ ਰੁਪਇਆ ਹੜ੍ਹ ਦਾ ਹੜ੍ਹਾਂ ਦਾ ਅਜੇ ਤੱਕ ਇੱਕ ਦਵਾਨੀ ਨਹੀਂ ਆਈ। ਸਾਡਾ ਦਸ ਹਜ਼ਾਰ ਦੇ ਕਰੀਬ ਜਿਹੜਾ ਰੂਰਲ ਡਿਵੈਲਪਮੈਂਟ ਦਾ ਫੰਡ ਸੀਗਾ, ਉਹਦਾ ਇੱਕ ਪੈਸਾ ਨਹੀਂ ਆਇਆ। ਤੇ ਕੱਲ੍ਹ ਤੱਕ ਸਰ ਇਹ ਮਨਰੇਗਾ ਦੇ ਪੈਸੇ ਕਿੱਥੋਂ ਆਉਣਗੇ? ਕੰਮ ਕਿੱਥੋਂ ਹੋਣਗੇ? ਹੁਣ ਤੇ ਪਿੰਡਾਂ ਦੇ ਵਿੱਚ, ਸਾਡੇ ਇਲਾਕਿਆਂ ਦੇ, ਸਾਡੇ ਬਲਾਕਾਂ ਦੇ ਵਿੱਚ ਕੰਮ ਹੁੰਦੇ ਵਿਕਾਸ ਦੇ ਮਨਰੇਗਾ ਦੀਆਂ ਸਕੀਮਾਂ ਦੇ ਤਹਿਤ, ਮੁੜ ਕੇ ਉਹ ਕੰਮ ਕਿੱਥੋਂ ਹੋਣਗੇ ਜੀ? ਇਹਦਾ ਕੋਈ ਜਵਾਬ ਹੈ ਉਹਨਾਂ ਕੋਲ? ਕੋਈ ਜਵਾਬ ਨਹੀਂ। ਜਾਣ ਬੁੱਝ ਕੇ ਖਰਾਬ ਕਰ ਰਹੇ।
ਤੇ ਮਨਸ਼ਾ ਕੀ ਲੱਗਦੀ ਹੈ ਤੁਹਾਨੂੰ?
ਨਹੀਂ ਨਹੀਂ, ਮਨਸ਼ਾ ਗਰੀਬ ਵਿਰੋਧੀ।
ਹੂੰ
ਬੀਜੇਪੀ ਅਮੀਰਾਂ ਦੇ ਹੱਕ ਦੇ ਵਿੱਚ ਖੜੀ ਹੈ ਔਰ ਬੀਜੇਪੀ ਗਰੀਬ ਬੰਦੇ ਦਾ ਇਸ ਦੇਸ਼ ਦੇ ਵਿੱਚ ਗਲ ਘੁੱਟਣਾ ਚਾਹੁੰਦੀ ਹੈ ਔਰ ਘੁੱਟ ਰਹੀ ਹੈ। ਔਰ ਇਹਦੇ ਨਾਲ ਬਹੁਤ ਵੱਡਾ ਗਰੀਬ ਵਿਚਾਰੇ ਜਿਨ੍ਹਾਂ ਨੂੰ ਸੌ ਦਿਨ ਦਾ ਰੁਜ਼ਗਾਰ ਸੀ ਜਾਂ ਸਾਰਾ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚੋਂ ਸੌ ਦਿਨ ਦਾ ਰੁਜ਼ਗਾਰ ਸੀ, ਜੇ ਤੁਸੀਂ ਉਹ ਵੀ ਖੋਹ ਲੈਂਦੇ ਹੋ ਤੇ ਕੀ ਕੀ ਦਾ ਬੰਦੇ ਨੂੰ?
ਤੁਹਾਡਾ ਤਰਕ ਬੀਜੇਪੀ ਕਿਉਂ ਨਹੀਂ ਸਮਝਦੀ ਇਸ ਚੀਜ਼ ਨੂੰ?
ਨਹੀਂ, ਬੀਜੇਪੀ ਜਾਣ ਬੁੱਝ ਕੇ ਨਹੀਂ ਸਮਝਦੀ। ਬੀਜੇਪੀ ਦੀ ਜਿਹੜੀ ਪਾਲਿਸੀ ਹੈ ਉਹ ਅਮੀਰਾਂ ਦੇ ਹੱਕ ਵਿੱਚ ਹੈ, ਮਜ਼ਦੂਰਾਂ ਦੇ ਹੱਕ ਵਿੱਚ ਨਹੀਂ ਗੀ, ਕਿਸਾਨਾਂ ਦੇ ਹੱਕ ਵਿੱਚ ਨਹੀਂ ਗੀ। ਇਹ ਤੇ ਸਮਝ ਲਓ ਜਿਹੜਾ ਆ ਵੀ ਬੀ ਜੀ ਰਾਮ ਜੀ ਹੈ, ਸੇਮ ਜਿੱਦਾਂ ਕਿਸਾਨੀ ਵਾਲੇ ਕਾਲੇ ਕਾਨੂੰਨ ਸੀ, ਉਹਨਾਂ ਵਰਗਾ ਇੱਕ ਕਾਲਾ ਕਾਨੂੰਨ ਹੈ। ਸੇਮ ਉਹੀ ਕਾਲਾ ਕਾਨੂੰਨ ਹੈ ਗਰੀਬਾਂ ਦੇ ਖਿਲਾਫ। ਜਿੱਦਾਂ ਕਿਸਾਨਾਂ ਦੇ ਖਿਲਾਫ ਜਿਹੜਾ ਕਾਲੇ ਕਾਨੂੰਨ ਲੈ ਕੇ ਆਏ, ਉੱਦਾਂ ਇਹ ਲਾਏ। ਗਲਾ ਘੁੱਟਣਾ ਬਸ, ਕਿਸਾਨਾਂ ਦਾ ਘੁੱਟ ਦੋ, ਮਜ਼ਦੂਰਾਂ ਦਾ ਘੁੱਟ ਦੋ। ਇੱਦਾਂ ਦੇ ਤੁਸੀਂ ਲੈ ਕੇ ਕਿਉਂ ਨਹੀਂ ਆਉਂਦੇ ਯਾਰ? ਧਨਾਢਾਂ ਦੇ ਖਿਲਾਫ ਕਿਉਂ ਨਹੀਂ ਲੈ ਕੇ ਆਉਂਦੇ? ਸਾਰਾ ਪੈਸਾ ਲੁੱਟ ਕੇ ਕੋਈ ਇੰਗਲੈਂਡ ਜਾ ਰਿਹਾ, ਕੋਈ ਕਿਤੇ ਜਾ ਰਿਹਾ, ਕੋਈ ਕਿਤੇ ਜਾ ਰਿਹਾ, ਸਾਰੀ ਮਾਇਆ ਲੁਟਾਤੀ ਤੁਸੀਂ ਉਹਨਾਂ ਨੂੰ, ਤੇ ਗਰੀਬਾਂ ਦੇ ਤੁਸੀਂ ਗਲੇ ਘੁੱਟ ਰਹੇ ਹੋ
ਸਰ, ਕੱਲ
ਤੇ ਧਾਲੀਵਾਲ ਸਾਹਿਬ, ਨਵਜੋਤ ਕੌਰ ਸਿੱਧੂ ਨਿਤਿਨ ਗਡਕਰੀ ਨੂੰ ਮਿਲ ਕੇ ਆਈ ਹੈ ਪੰਜਾਬ ਦੇ ਅੰਮ੍ਰਿਤਸਰ ਦੇ ਡਿਵੈਲਪਮੈਂਟ ਨੂੰ ਲੈ ਕੇ ਜਾਂ ਧੰਨਵਾਦ।
ਉਹਨਾਂ ਧੰਨਵਾਦ ਕੀਤਾ
ਕਾਹਦੇ ਲਈ?
ਨਵਜੋਤ ਕੌਰ ਸਿੱਧੂ ਨੇ, ਨਿਤਿਨ ਗਡਕਰੀ ਨੂੰ ਧੰਨਵਾਦ ਕੀਤਾ, ਕਹਿੰਦੇ ਸਭ ਤੋਂ ਵਧੀਆ ਮੰਤਰੀ ਦੇਸ਼ 'ਚ ਨਿਤਿਨ ਗਡਕਰੀ ਨੇ।
ਨਹੀਂ, ਅੰਮ੍ਰਿਤਸਰ ਦੇ ਡਿਵੈਲਪਮੈਂਟ ਨੂੰ ਲੈ ਕੇ ਉਹਨੂੰ ਮਿਲ ਕੇ ਆਈ, ਉਹਨਾਂ ਨੂੰ ਕਿਹਾ ਕਿ ਜਿਹੜਾ ਏਅਰਪੋਰਟ ਤੇ ਜਿਸ ਤਰ੍ਹਾਂ ਸਰਕਾਰ ਨੇ ਕਿਹਾ ਸੀ ਕਿ ਬਲਕਿ ਕੋਈ ਜਾਮ ਨਹੀਂ ਲੱਗੇਗਾ, ਰੋਜ਼ ਜਾਮ ਲੱਗਦੇ ਨੇ, ਵੀਆਈਪੀ ਕਲਚਰ ਜ਼ਿਆਦਾ ਹੈਵੀ ਹੋਇਆ ਪਿਆ।